ਨਾਈਕੀ ਦੇ ਸ਼ੋਰੂਮ ਤੋਂ ਜਿਹੜਾ ਲੈ ਕੇ ਆਏ ਸੀ ਆਪਾਂ,
ਪਜਾਮਾ, ਟੀ-ਸ਼ਰਟ ਤੇ ਆਓ ਆਇਓ ਸਹੀ। ਆ ਦੇਖੋ ਗਾਇਸ, ਕਿੰਨਾ ਖਾ ਗਿਆ ਭੁੱਖਾ।
ਹਜੇ ਵੀ ਦੇਖਿਆ ਪਤਾ ਗੇਟ।
ਪਰ ਕਿੰਨਾ ਗੰਦਾ ਹੋਇਆ।
ਹੈਲੋ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਠੀਕ ਹੋਵੋਗੇ। ਕਿੱਥੇ ਕਿੱਥੇ ਬਾਰਿਸ਼ ਪੈ ਗਈ ਗੱਲ, ਬਾਰਿਸ਼ ਸਾਡੇ ਤੇ ਬਹੁਤ ਪੈ ਗਈ ਆ, ਦੇਖ ਲਓ ਭਰ ਗਿਆ ਪੈਲੀਆਂ, ਐ ਤੁੰਨ ਹੋ ਗਈਆਂ ਨੇ ਸਾਰੀਆਂ। ਹੁਣ ਅੱਗੇ ਪਾਣੀ ਦੀ ਲੋੜ ਸੀ, ਹੁਣ ਪਾਣੀ ਦੀ ਲੋੜ ਨਹੀਂ ਹੈਗੀ, ਲੋਕੀ ਝੋਨਾ ਲਾ ਸਕਦੇ ਨੇ, ਕਿਉਂਕਿ ਜੇ ਜਿਨ੍ਹਾਂ ਦੇ ਝੋਨਾ ਲੱਗ ਗਿਆ ਸੀ, ਆਹ ਦੇਖੋ ਆਹ ਪੈਲੀ 'ਚ ਝੋਨਾ ਲੱਗ ਗਿਆ ਸੀ, ਲੇਕਿਨ ਬਾਰਿਸ਼ ਕਰਕੇ ਝੋਨਾ ਮਤਲਬ ਡੁੱਬ ਗਿਆ ਆ। ਇਸ ਕਰਕੇ ਹੁਣ ਇਹਨਾਂ ਨੂੰ ਫਿਰ ਦੁਬਾਰਾ ਲਗਾਉਣਾ ਪੈਣਾ ਆ। ਔਰ ਕਾਫੀ ਟਾਈਮ ਤੋਂ ਪਹਿਲਾਂ ਤਾਂ ਆਪਾਂ ਉਡੀਕ ਕਰਨੇ ਆ ਬਾਰਿਸ਼ ਪਵੇ, ਲੇਕਿਨ ਬਾਰਿਸ਼ ਪਈ ਨਹੀਂ ਹੈਗੀ। ਲੇਕਿਨ ਹੁਣ ਜਦੋਂ ਕਾਫੀ ਲੋਕਾਂ ਨੇ ਝੋਨਾ ਲਗਾ ਲਿਆ ਆ ਤੇ ਹੁਣ ਬਾਰਿਸ਼ ਪੈਣੀ ਸ਼ੁਰੂ ਹੋ ਗਈ ਹੈ। ਇਹ ਦੇਖੋ ਜੀ, ਇਹ ਹੈ ਵਹੀਂ ਲੱਥ ਵਾਲੀ, ਇਹ ਤੋੜ ਦੇਖੋ ਕਿੱਥੇ ਤੱਕ ਭਰ ਗਿਆ ਪਾਣੀ, ਬਹੁਤ ਭਰ ਗਿਆ। ਹਜੇ ਇੱਕ ਦਿਨ ਬਾਰਿਸ਼ ਆਈ ਹੈ।
ਘੁੰਮਣ ਸਾਹਿਬ ਚਲੇ ਗਏ ਨੇ ਡਿਊਟੀ ਤੇ ਰਾਜਵੀਰ ਸੌਂ ਗਿਆ ਏ। ਅਸੀਂ ਅੱਜ ਥੱਲੇ ਆਸਣ ਲਾਏ ਆ, ਥੱਲੇ ਠੀਕ ਰਹਿੰਦਾ। ਸੁਖਵੀਰ ਟੀਵੀ ਦੇਖ ਰਿਹਾ ਆ, ਕਾਰਟੂਨਸ। ਤੇ ਹੁਣ ਇਹਨੇ ਜਾਣਾ ਟਿਊਸ਼ਨ ਸਾਢੇ ਗਿਆਰਾਂ ਵਜੇ। ਟਾਈਮ ਹੋ ਚੁੱਕਿਆ ਆ ਜੀ ਸਾਢੇ ਦਸ। ਬਸ ਇਹਨੂੰ ਰੋਟੀ ਬਣਾ ਕੇ ਦੇਵਾਂ ਤੇ ਫਿਰ ਇਹਨੇ ਟਿਊਸ਼ਨ ਜਾਣਾ ਆ। ਟਿਊਸ਼ਨ ਛੱਡ ਕੇ ਕੀ ਕਰਦੇ ਪਏ?
ਹੈ ਹੱਲ ਹੱਲ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਖੇਡੀਆਂ ਖੇਡੀਆਂ ਕਰਦਾ ਪਿਆ, ਖੇਡੀ ਖੇਡੀਆਂ ਪੋਪੀ ਪੋਪਟ ਦੇ ਨਾਲ। ਕੀ ਕਹਿੰਦੇ ਇਹਨੂੰ, ਪੋਪਟ?
ਹੈ
ਰੇੜਨ ਦੀ ਕੋਸ਼ਿਸ਼ ਕਰਦਾ ਅੱਜ। ਐ ਐ ਐ ਫੜਦੇ ਫੋਨ ਹੁਣ, ਸਵੇਰ ਦਾ ਫੜ ਕੇ ਬੈਠਾ ਆ। ਛੱਡ ਛੱਡ ਹੁਣ ਬਸ, ਸਵੇਰ ਦਾ ਲੈ ਕੇ ਬੈਠਾ ਹੁਣ, ਜਿਉਂ ਟਿਊਸ਼ਨ ਤੋਂ ਆਇਆ ਉਦੋਂ ਦਾ ਲੈ ਕੇ ਬੈਠਿਆ ਇਹਨੂੰ।
ਮੈਂ ਹਾਂਜੀ ਗਾਇਸ, ਮੈਂ ਆ ਗਿਆ ਹੁਣ ਘਰ ਤੇ ਸੁਖਵੀਰ ਨੇ ਮੰਗੇ ਸੀ ਪੈਟੀ, ਪੈਟੀ ਮੰਗੀ, ਕਹਿੰਦਾ ਪਾਪਾ ਪੈਟੀ ਲੈ ਕੇ ਆਇਓ। ਤੇ ਪੈਟੀ ਤੇ ਕੋਈ ਵੀ ਨਹੀਂ ਮਿਲੀ, ਨਾ ਮਿਲੀ ਆਲੂ ਵਾਲੀ ਤੇ ਨਾ ਹੀ ਮਿਲੀ ਨੂਡਲ ਵਾਲੀ, ਖਤਮ ਹੋ ਗਿਆ ਸੀ। ਫਿਰ ਕਹਿੰਦਾ ਸੀ ਸੌਰੀ, ਇਹ ਕਹਿੰਦਾ ਸੀ ਕਿ ਜੇ ਨਾ ਮਿਲੀ ਪੈਟੀ ਤੇ ਫਿਰ ਪਾਪਾ ਤੁਸੀਂ ਓਰੀਓ ਬਿਸਕੁਟ ਲੈ ਆਇਓ। ਮੈਂ ਕਿਹਾ ਇੱਕ ਅੱਧੇ ਦਾ ਕੀ ਕਰਨਾ। ਫਿਰ ਮੈਂ ਗਾਇਸ ਪੈਕਟ ਚੱਕ ਲਿਆ, ਇੱਕ ਪੈਕਟ ਖਾ ਲਿਆ ਸੁਖਵੀਰ ਨੇ, ਰਾਜਵੀਰ ਨੇ ਵੀ ਖਾ ਲਿਆ। ਇਹ ਸੁੱਤੇ ਹੀ ਮੇਰੇ ਆਂਦਿਆਂ ਨੂੰ। ਹਾਂ ਰਾਵੀ, ਕੀ ਖਾਂਦੇ ਪਏ? ਹੁਣ ਪੈਕਟ ਹੀ ਲੱਗਾ ਖਾਣ।
ਗਾਇਜ਼, ਲਾਈਟ ਚੱਲ ਚੁੱਕੀ ਹੈ, ਲਾਈਟ ਚੱਲ ਗਈ ਹੈ।
ਲੈਟ ਗਈ, ਸ਼ਾਮ ਦੇ ਵੱਜ ਗਏ ਨੇ ਛੇ।
ਟਾਈਮ ਹੋ ਗਿਆ ਜੀ ਛੇ ਵੱਜ ਗਏ ਨੇ, ਛੇ ਵਜੇ ਪੂਰੇ ਉਹਨਾਂ ਨੇ ਕੱਟ ਲਈ ਜੇ ਲਾਈਟ। ਕੀ ਕਹਿੰਦੇ ਸੀ ਆਪਾਂ?
ਇਹ ਸਾਰਾ ਗਾਇਸ ਆ ਜੋ ਪਿੱਛੇ ਡੈਕੋਰੇਸ਼ਨ ਮੈਂ ਕਰਾਈ ਨਾ ਮੈਂ, ਇਹ ਮੈਂ ਨਾ ਪਹਿਲਾਂ ਦੂਜਾ ਲੱਕੜ ਦਾ ਕਰਾਉਣ ਲੱਗਾ ਸੀ ਪਿੱਛੇ, ਉਹ ਮੈਂ ਪੁੱਛਿਆ ਘੱਟੋ ਘੱਟ ਉਹ ਪੰਦਰਾਂ ਵੀਹ ਹਜ਼ਾਰ ਦਾ ਖਰਚਾ ਹੈਗਾ ਸੀ ਉਹਦਾ। ਇਹ ਫਿਰ ਮੈਂ ਦਿਮਾਗ ਲਾਇਆ, ਮੈਂ ਨਾ ਜਲੰਧਰ ਗਿਆ ਸੀ ਸਕੂਟੀ ਤੇ, ਮੈਂ ਉੱਤੇ ਲੱਦਿਆ ਘਾਹ, ਪੈਂਤੀ ਸੌ ਦਾ ਆਇਆ ਗਾਇਸ ਘਾਹ। ਇਹ ਜੋ ਲਗਾ ਹੈ ਪਿੱਛੇ ਗਰਾਸ, ਇਸਕੋ ਘਾਹ ਬੋਲਤੇ ਹੈ ਪੰਜਾਬੀ ਚ।
ਗਲਾਸ ਕਾ ਬੋਲਤੇ ਹੈ ਇਸਕੋ ਕਾ।
ਇਹ ਘਾਹ ਲਾਇਆ ਪੈਂਤੀ ਸੌ ਦਾ ਘਾਹ ਉੱਥੋਂ ਆਇਆ ਸੀ। ਤੇ ਸ਼ੀਸ਼ੇ ਗਾਇਸ ਮੇਰੇ ਕੋਲ ਪਏ ਸੀ, ਕਿਉਂਕਿ ਮੇਰੀ ਦੁਕਾਨ ਸੀ ਜਦੋਂ ਕਰਮਾ ਟ੍ਰੇਡਿੰਗ ਦੀ, ਕਰਮਾ ਟ੍ਰੇਡਿੰਗ ਦੀ ਮੇਰੀ ਸ਼ੋਪ ਸੀ।
ਉਹ ਵੀ ਸਾਨੂੰ ਮਾਰ ਵੱਜੀ।
ਇਹ ਸ਼ੀਸ਼ੇ ਉੱਥੋਂ
ਨਹੀਂ ਨਹੀਂ, ਸੱਚ ਦੱਸੋ ਨਾ ਵੀ ਸ਼ੀਸ਼ਿਆਂ ਦੀ ਵੀ ਮਾਰ ਵੱਜੀ ਸੀ।
ਇਹ ਵੀ ਇਹ ਵੀ ਯਾਰ ਦੋਸਤ ਨੇ ਮੈਨੂੰ ਦਿੱਤੇ ਸੀ।
ਆ ਗਈ ਲਾਈਟ, ਆ ਗਈ ਗਾਇਜ਼ ਵੀਰੇ, ਲਾਈਟ ਆ ਗਈ ਹੈ।
ਗਾਇਸ ਲਾਈਟ ਆ ਗਈ। ਇਹ ਵੀ ਯਾਰ ਦੋਸਤ ਨੇ ਮੈਨੂੰ ਦਿੱਤੇ ਸੀ ਕਿ ਚੱਲ ਵਰਤ ਲੈ ਤੂੰ, ਤੇ ਮੈਂ ਫਿਰ ਆ ਐਂਗਲ ਇਹਦੇ ਲਿਆ ਕੇ ਤੇ ਮੈਂ ਨਾ ਇੱਥੇ ਡਿਜ਼ਾਈਨ ਪਾ ਕੇ ਆਹ ਚੀਜ਼ ਗਾਇਸ ਕਰ ਲਈ, ਸੋਹਣਾ ਹੋ ਗਿਆ। ਨਹੀਂ ਤਾਂ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਖਰਚਾ ਸੀ, ਜਿਹੜਾ ਮੈਂ ਨਾ ਪੰਜ ਹਜ਼ਾਰ ਦੇ ਵਿੱਚ ਵਿੱਚ ਕੰਪਲੀਟ ਕਰ ਲਿਆ ਆ। ਤੁਸੀਂ ਵੀ ਦਿਮਾਗ ਦੇ ਮੇਰੇ ਆਈਡੀਆ ਲੈ ਸਕਦੇ ਹੋ।
ਆ ਕਿੱਦਾਂ ਡਿੱਗੇ ਵੀਰੇ।
ਇਹ ਗਾਇਸ ਆ ਇਹਨੂੰ ਦਿੱਤਾ ਸੀ ਖੇਡਣ ਨੂੰ,
ਇਹ ਮੈਂ ਨਾ ਨਹੀਂ ਕੱਲ ਸੂਟ ਲਿਆਂਦਾ ਨਾ ਜਿਹੜਾ ਮੈਂ ਚੇਂਜ ਕਰਾ ਕੇ ਲੈ ਕੇ ਆਈ ਆ, ਜਿਹੜਾ ਮੈਂ ਪਾਇਆ ਹੋਇਆ ਮਤਲਬ ਪਜਾਮਾ ਟੀ ਸ਼ਰਟ।
ਇਹ ਸੂਟੂ ਜਿਹੜਾ ਆਪਾਂ ਨਾਈਕੀ ਦੇ ਸ਼ੋਰੂਮ ਤੋਂ ਜਿਹੜਾ ਲੈ ਕੇ ਆਏ ਸੀ ਆਪਾਂ
ਤੇ ਆਓ ਇਹ ਨਾ ਟੈਗ ਸੁੱਟ ਦਿੱਤਾ ਥੱਲੇ, ਮੈਂ ਉਦਾਂ ਹੀ ਇਹਨੂੰ ਫੜਾ ਦਿੱਤਾ ਖੇਡਣ ਵਾਸਤੇ।
ਨਾਈਕੀ, ਇਹਨੂੰ ਖੇਡਣ ਨੂੰ ਦਿੱਤਾ ਇਹਨੇ ਕਿ ਖੇਡ ਲਈ। ਉਹ ਬਾਊ ਜੀ ਅਜੇ ਵੀ ਮੂੰਹ ਵੱਟਣ ਦੇ ਆ ਵੇ ਆ ਵੇ,
ਕਿੰਨਾ ਆ ਦਿਖਾਇਓ ਸਹੀ। ਆ ਦੇਖੋ ਗਾਇਸ, ਕਿੰਨਾ ਖਾ ਗਿਆ ਭੁੱਖਾ ਆ।
ਅਜੇ ਵੀ ਦੇਖਣ ਦਿਆ ਮੂੰਹ ਵੱਟਣ ਦਿਆ, ਵੇਖ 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 ਆ ਵੇ ਆ ਭੁੱਖ ਜੀ, ਉਹ ਭੁੱਖ ਭੁੱਖ
ਹਜੇ ਵੀ ਮੂੰਹ ਪਤਾ ਨਹੀਂ ਕੀ ਇਹਨੂੰ ਉਹਦੇ ਵਿੱਚ ਸਵਾਦ ਲੱਗਦਾ। ਹਜੇ ਬਿਸਕੁਟ ਖਾ ਕੇ ਹਟਿਆ, ਮੂੰਹ ਹਜੇ ਲਿਬੜਿਆ ਹੀ ਆ।
ਦਾੜੀ ਆ ਲੈ ਆ ਲੈ
ਆ ਲੈ ਆ ਲੈ, ਨਹੀਂ ਆ ਆ ਪਰ ਕਰ, ਆ ਲੈ
ਮੈਨੂੰ ਤਾਂ ਵਾ ਮੇਰੇ ਹੱਥ ਨਾਲ ਖਾਣਾ।
ਆ ਆ
ਇਹ ਆਪ ਦੇ ਤੂੰ
ਓਏ ਰਾਜੂ, ਇੱਧਰ ਆ।
ਖਾਣ ਜੀ ਨਹੀਂ ਖਾ ਜਾਂਦਾ ਦਵਾ ਤੈਨੂੰ। ਚੱਲ ਮੱਥਾ ਟੇਕ, ਮੱਥਾ ਟੇਕ।
ਮੱਥਾ ਟੇਕ ਦੋ, ਵਾਹਿਗੁਰੂ ਕਰ ਦੋ, ਵਾਹਿਗੁਰੂ ਲੈ ਜੀ, ਵਾਹਿਗੁਰੂ ਕਰਕੇ ਦਿਖਾ ਦੋ।
ਹੋ ਗਈ।
ਰਾਜੂ ਓਏ।
ਕਾਰ ਤੇ ਥਾਰ ਚ ਬੜਾ ਫਰਕ ਏ। ਇਹਨੂੰ ਥਾਰ ਹੀ ਕਿਉਂ ਕਹਿੰਦੇ ਨੇ, ਕਾਰ ਕਿਉਂ ਨਹੀਂ ਕਹਿੰਦੇ? ਆਪਾਂ ਕਹਿੰਦੇ ਥਾਰ ਲਈ, ਇਹ ਥੋੜਾ ਕਹਿੰਦੇ ਕਾਰ ਲਈ। ਉੱਤੇ ਲਿਖਿਆ ਆ,
ਕੀ ਲਿਖਿਆ?
ਲਿਖਿਆ ਆ ਕਦੇ ਕਾਰਾਂ ਵਾਲੇ ਹੁੰਦੇ ਸੀ, ਅੱਜ ਥਾਰਾਂ ਵਾਲੇ ਹੋ ਗਿਆ।
ਉਹਦੀ ਕਿਰਪਾ, ਇਹਦੀ ਕਿਰਪਾ।
ਸੌਖਾ ਨਹੀਂ ਮਿਲਿਆ ਮੈਨੂੰ, ਬੜੇ ਧੁੱਪੇ ਪਿੰਡੇ ਸੇਕੇ ਮੈਂ, ਬਸ ਇੱਕ ਤੇ ਰੱਖਿਆ ਯਕੀਨ ਮੈਂ, ਨਾ ਥਾਂ ਥਾਂ ਮੱਥੇ ਟੇਕੇ ਮੈਂ।
ਅੱਜ ਲੱਖਾਂ ਵਾਲੇ ਹੋ ਗਏ ਆ, ਕਦੇ ਹਜ਼ਾਰਾਂ ਵਾਲੇ ਹੁੰਦੇ ਸੀ। ਅੱਜ ਥਾਰਾਂ ਵਾਲੇ ਹੋ ਗਏ ਆ, ਕਦੇ ਕਾਰਾਂ ਵਾਲੇ ਹੁੰਦੇ ਸੀ। ਚਲੇ ਇੰਡੀਕੇਟਰ ਚੱਲਣ
ਚਲੋ ਇੰਡੀਕੇਟਰ ਉਹ ਜਿਹੜੇ ਦੋਨੋਂ ਚੱਲਦੇ ਆ ਨਾ, ਜਿਹੜੇ ਰੋਕੀ ਹੁੰਦੀ ਆ।
ਉਹ ਦਿਨ ਜਦੋਂ ਕਾਂਤਾ ਸ਼ੋਰੀ ਦੇ ਘਰੇ
ਤੇ ਕਲੋਕ ਨਹੀਂ ਹੁੰਦੀ।
ਮੇਰੇ ਕੋਲ ਗੱਡੀ ਲੌਕ ਨਾ ਹੋਵੇ।
ਨਹੀਂ ਆ ਤਾਂ ਹੀ ਨਾ ਉਹ ਘਸ ਗਿਆ ਸੀ ਨਾ ਉੱਪਰ ਵਾਲਾ ਕਵਰ,
ਮੈਂ ਮੂੰਹ ਵੱਲ ਵੇਖਾਂ, ਮੈਂ ਕਿਹਾ ਮੈਂ ਬੜੇ ਗੌਰ ਨਾਲ ਦੇਖ ਦਿਖਾਈ, ਮੈਂ ਬੜੇ ਗੌਰ ਨਾਲ ਦੇਖਾਂ ਇਹਨੂੰ ਕਿ ਕੀ ਸੀ ਕੀ ਸੀ।
ਕਵਰ ਘਸ ਗਿਆ ਸੀ ਨਾ, ਹੁਣ ਚੇਂਜ ਕਵਰ ਹੁਣ ਪਵਾਉਣਾ, ਹੁਣ ਲਾਤਾ ਮੈਂ,
ਡੀਓ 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 ਗੋਲਡ।
ਚੇਂਜ ਕਰਤਾ ਕਿ ਲਾਤਾ?
ਲਾਤਾ।
ਹੁਣ ਕਿੰਨਾ ਉੱਤੇ ਆ ਗਿਆ ਵਾ, ਪਰ ਥੱਲੇ ਲੱਗਦਾ ਸੀ।
ਰਾਜਵੀਰ।
ਬਾਰਿਸ਼ ਪੈਣ ਕਰਕੇ ਗੱਡੀ ਹੋ ਗਈ ਸੀ ਗੰਦੀ। ਗਾਇਸ ਦੇਖੋ, ਜਿੱਥੇ ਗੱਡੀ ਉਦੋਂ ਲੱਗ ਗਈ ਸੀ, ਹੁਣ ਪਤਾ ਲੱਗਦਾ ਗੱਡੀ ਲੱਗੀ। ਇੱਥੋਂ ਵੀ ਰਹਿ ਗਿਆ ਥੋੜਾ ਜਿਹਾ। ਆਹ ਚੀਜ਼ ਪਲਾਸਟਿਕ ਨਾ, ਇਹ ਤੇ ਨਹੀਂ ਹੋਣਾ ਕੁਝ, ਬਾਕੀ ਕਲੀਅਰ ਕਰਵਾਤਾ। ਪ੍ਰੀਤੋ ਬਣਾਉਣ ਲੱਗੀ ਏ ਮੈਂਗੋ ਲੱਸੀ। ਦਿਲ ਕਰਨ ਦਿਆ ਮੈਂਗੋ ਲੱਸੀ ਬਣਾਓ। ਇਹ ਦਹੀਂ ਤਾਜ਼ੀ ਵਾਲਾ ਨਾ। ਹੂੰ, ਪਹਿਲਾਂ ਨਾ ਹੀ ਦਹੀਂ ਵੀ ਖੱਟਾ ਪਾ ਲਿਆ ਇੱਕ ਦਿਨ,
ਪਰ ਇੰਨਾ ਵਧੀਆ ਨਹੀਂ ਬਣਦਾ ਗਰਮੀ ਦਾ ਕਰਕੇ ਨਾ।
ਅੰਬ ਵੀ ਖੱਟੇ ਪਾ ਲਏ। ਇਹ ਦੂਜੇ ਜੂਸ ਵਾਲੇ ਅੰਬ ਲਿਆਂਦੇ ਸੀ ਨਾ, ਤਾਂ ਕਰਕੇ।
ਹੁਣ ਥੋੜਾ ਪਰ ਉਹ ਦੂਜੇ ਇਹਦੇ ਵਿੱਚ ਕੀ ਜੂਸ ਜਸ ਪਾਉਣ।
ਇਹ ਇਹ ਚ ਜੂ ਇਹ ਜੂਸ ਵਾਲੇ ਉਦਾਂ ਇਹੀ ਹੁੰਦੇ ਨੇ ਜਿਹੜੇ ਲੰਬੇ ਹੁੰਦੇ ਨੇ। ਕੀ ਝਾਤੀਆਂ ਮਾਰਦਾ ਓਏ, ਨਜ਼ਰ ਲਾਏਂਗਾ ਮੇਰੀ ਮੈਂਗੋ ਲੱਸੀ ਤੇ। ਇੱਧਰੋਂ ਕੀ ਭਾਲਦਾ ਹੁਣ? ਓ ਪਿੱਛੋਂ ਹਾਏ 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 ਹਰਪ੍ਰੀਤ
ਆ ਕੀ ਕੀਤਾ
ਕਰਤਾ ਹੀ ਕਾਰਾ। ਬਾਹਰ ਆ, ਤੈਨੂੰ ਦਿਖਾ। ਚੱਲ ਚੱਲ, ਆ ਦੇਖ
ਭਈਆ? ਛਿੱਟੇ ਪਾ ਕੇ ਆਇਆ ਆਪਣੇ, ਦੇਖ ਕਾਲਾ ਹੋ ਗਈ ਕਮੀਜ਼, ਕਾਲੀ ਹੋ ਗਈ।
ਦੇ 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 ਕੀ ਕਰਕੇ ਆਇਆ ਪਿਆ, ਪਤਾ ਲੱਗਦਾ ਛਿੱਟੇ ਪੈਂਦੇ ਉਤੋਂ। ਇਹ ਬਾਹਰ ਛੜੋ, ਉੱਥੇ ਚਲਾ ਕੇ ਆਇਆ ਸਾਈਕਲ ਪਾਣੀ ਤੋਂ ਜਾਣ ਕੇ, ਇੱਥੋਂ ਉੱਬਲ ਕੇ ਛਿੱਟੇ ਸਾਰੇ ਪੈਂਦੇ ਨੇ,
ਆਉਂਗੇ ਹੁਣ।
ਪਤਾ ਲੱਗਦਾ ਤੈਨੂੰ? ਇਹ ਲਾ
ਇਹ ਪਿਆ ਪਿਆ ਮਿੱਠਾ ਹੋ ਗਿਆ
ਹੈ
ਮੈਂਗੋ, ਪਿਆ ਪਿਆ ਮਿੱਠਾ ਹੋ ਗਿਆ।
ਮਿੱਠਾ ਹੋ ਗਿਆ। ਚੱਲ ਫਿਰ ਮਿੱਠੀ ਬਣ ਜਾਏਗੀ ਲਾਸ਼ੀ, ਮੈਂਗੋ ਲਾਸ਼ੀ। ਗਿੜਗਾ ਖਬੋਈਏ ਆ ਜਿਹੜੀਆਂ ਹੁਣ ਲਿਆਂਦੇ ਨਾ ਅੰਬੇ ਦੇ ਖਬੋਈਏ, ਅਸੀਂ ਅੰਬ ਲਾਵਾਂਗੇ।
ਮੈਂ ਕੀ ਕਿਹਾ ਆ ਕਾਰ ਤੇ ਚੱਕੋ।
ਯਾਰ ਆ ਗਾਇਸ ਸਾਡੇ ਨਾਲ ਪਾਇਆ ਚਿਮਨੀ ਲਾਈ ਤੇ ਪੈਪ ਦਾ ਕੋਈ ਹੈ ਨਹੀਂ ਸਿਸਟਮ, ਵੱਡਾ ਪੈਪ ਲੈਂਦਾ ਇਹ ਹੁਣ ਬਾਰ-ਬਾਰ ਥੱਲੇ ਡਿੱਗ ਜਾਂਦਾ, ਮੈਂ ਉੱਤੇ ਕਰਦਾ। ਇਹਨੂੰ ਕਟਾ ਕੇ ਨਾ ਛੋਟਾ ਲਾਉਣਾ ਪੈਣਾ। ਵਾਇਰ ਵੀ ਥੱਲੇ ਆ ਜਾਂਦੀ।
ਛੋਟੇ ਛੋਟੇ ਪੀਸ ਕਰਾਂ ਵਿੱਚ ਪਾਉਣ ਲਈ, ਓਦਾਂ ਖਾਣ ਲਈ ਮਿੱਠਾ ਹੋ ਗਿਆ
ਪਾ ਲੈ।
ਡੈਕੋਰੇਸ਼ਨ ਵਾਸਤੇ।
ਗਾਇਸ, ਮੈਂ ਸ਼ਾਰਟ ਵੀਡੀਓ ਇੱਕ ਪਾਈ ਜਿਹਦੇ ਵਿੱਚ ਮੈਂਗੋ ਲੱਸੀ ਦੀ ਰੈਸਪੀ ਕਿੱਦਾਂ ਬਣਨੀ ਉਹ ਸਾਰਾ ਦੱਸਿਆ। ਘਰੇ ਟਰਾਈ ਕਰਕੇ ਦੇਖਿਓ, ਬਹੁਤ ਸਵਾਦ ਬਣਦੀ, ਖੱਟੀ ਮਿੱਠੀ, ਆਏ ਮਜ਼ਾ ਆਈ ਗਿਆ।
ਡੈਕੋਰੇਸ਼ਨ ਵਾਸਤੇ।
ਪੰਗਿਆ ਉਹ ਪੰਗੇ, ਪਜਾਮਾ ਫੜ ਜਾ। ਬੜਾ ਦੁਖੀ ਕਰਦਾ, ਬੜਾ ਦੁਖੀ ਕਰਦਾ। ਪਹਿਲਾਂ ਅੰਬ ਪਾਏ ਕੱਟ ਕੇ ਤੇ ਹੁਣ ਪਾਤੀ ਪਾਤਾ ਦਹੀਂ, ਦਹੀਂ डाल देता है स्वाद अनुसार। इसमें डालोगे हम चीनी, थोड़ी चीनी डाल देंगे, ਖੱਟਾ ਜਿਹੜਾ ਹੋਏਗਾ ਥੋੜਾ ਜਿਹਾ ਮਿੱਠਾ ਹੋ ਜਾਏਗਾ। ਔਰ ਹਿਸਾਬ ਕਿਤਾਬ ਦੇ ਲੈ ਗੇੜਾ ਨਹੀਂ ਦੇ ਲੈ ਗੇੜਾ ਫੂੰ ਫੂੰ। ਉਹ ਗਾਇਸ, ਗੇੜਾ ਦੇਣ ਲੱਗੇ ਆ। ਗਾਇਸ, ਹੋ ਗਿਆ ਤਿਆਰ ਮੈਂਗੋ ਲੱਸੀ, ਬਾਕੀ ਪੀ ਕੇ ਦੱਸਾਂਗੇ ਤੁਹਾਨੂੰ। ਗਾਇਸ, ਰਾਜਵੀਰ ਨੂੰ ਤੇ ਉਹਦੇ ਦਾਦੂ ਨੂੰ ਦੋਨਾਂ ਨੂੰ ਬਾਹਰ ਕੂਲਰ ਲਾਤਾ। ਲਾਓ ਨਜ਼ਾਰੇ।
ਲੋੜ ਹੀ ਨਹੀਂ ਵਿੱਚ ਉਹ
ਕੀ
ਆ ਕੀ ਕਹਿੰਦੇ ਇਹਨੂੰ
ਕੀ ਨਹੀਂ ਪਾਣਾ?
ਯਾਰ, ਆਹ ਬਰਫ਼ ਵੈਸੇ ਬੜੀ ਠੰਡੀ ਹੋ ਗਈ।
ਰਹਿਣ ਦੇ ਫਿਰ। ਗਾਇਸ, ਜੂਸ ਆਪਣਾ ਤਿਆਰ ਹੋ ਗਿਆ, ਖੱਟਾ ਮਿੱਠਾ ਨਜ਼ਾਰਾ, ਮਜ਼ਾ ਆ ਗਿਆ। ਗਲਾ ਨਾ ਖਰਾਬ ਕਰਦੇ, ਸਵੇਰੇ ਪ੍ਰੋਗਰਾਮ ਜਾਣਾ ਮੈਂ। ਹੂੰ
ਸਾਰੀਆਂ ਗਰਮ ਗਰਮ। ਇਹ ਤਾਂ ਮੈਂ ਹੁਣ ਕਹਿ ਨਹੀਂ ਸਕਦੀ ਗਲਾ।
ਖੱਟਾ ਮਿੱਠਾ ਜਿਹਾ, ਸਵੇਰੇ ਗਾਇਸ ਕੀਰਤਨ ਕਰਨ ਜਾਣਾ, ਪ੍ਰੋਗਰਾਮ ਹੈ।
ਗਏ ਰਾਜਵੀਰ ਨੇ ਲੱਸੀ ਪੀ ਲਈ ਆ, ਸੁਖਵੀਰ ਨੂੰ ਧੱਕੇ ਨਾਲ ਪਿਆਈ, ਨਖਰੇ ਕਰਦਾ ਸੁਖਵੀਰ। ਸਾਦ ਲੱਗੀ ਸੀ, ਹੋਰ ਲੈਣੀ ਆ? ਇੱਥੇ ਇੱਕ ਰਬੜ ਪਾ ਦਿੰਨੇ।
ਆਹੋ, ਅੱਠ ਸੌ ਦੀ ਆਈ ਸੀ, ਲੈਸ ਕਰ, ਮੈਂ ਕਿਹਾ ਲੈਸ ਕਰ ਗਈ, ਅੱਠ ਸੌ ਬਣਿਆ। ਪਤਾ ਗੇਟ
ਪੱਥਰ ਕਿੰਨਾ ਗੰਦਾ ਹੋਇਆ। ਅੱਜ ਮੌਸਮ ਵਧੀਆ ਆ, ਦੁਪਹਿਰੇ ਖਿਲਾ ਦੇ।
ਤੇ ਕਰ ਆਈ ਕਿ ਮੈਂ ਕਰਦੇ।
ਬੱਚੇ।